ਗੁਰਪਰਤਾਪ ਸਿੰਘ ਵਡਾਲਾ, ਸਾਡੇ ਨਾਲ ਜੁੜਨ ਵਾਸਤੇ ਬਹੁਤ-ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ ਸੰਧੂ ਸਾਹਿਬ। ਅੱਛਾ,
ਗੁਰਪ੍ਰਤਾਪ, ਜਿਹੜੀ ਤੁਸੀਂ ਕੱਲ ਮੀਟਿੰਗ ਕੀਤੀ ਹੈ ਜਲੰਧਰ ਦੇ ਵਿੱਚ, ਜਿਹਦੇ 'ਚ ਕਾਫੀ ਅਕਾਲੀ ਲੀਡਰ ਸੀਗੇ, ਇਸ ਗੱਲ ਦੀ ਨੌਬਤ ਕਿਉਂ ਆਈ ਭਲਾ?
ਦੇਖੋ ਸੰਧੂ ਸਾਹਿਬ, ਇਹਦਾ ਮੇਨ ਜਿਹੜਾ ਰੀਜ਼ਨ ਸੀਗਾ ਉਹ ਬਾਰ-ਬਾਰ ਜਿਹੜੀਆਂ ਇਲੈਕਸ਼ਨਸ ਦਾ ਰਿਜ਼ਲਟ ਆ ਰਿਹਾ ਸੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ, ਅਕਾਲੀ ਦਲ ਤੇ ਬਹੁਤ ਵੱਡਾ ਕ੍ਰਾਈਸਿਸ ਜਿਹੜਾ ਚੱਲ ਰਿਹਾ, ਉਹਨੂੰ ਲੈ ਕੇ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੋ ਕੇ ਹਟੀ ਆ ਲੋਕ ਸਭਾ ਦੀ ਉਹਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਜਾਣੀਆਂ, ਅਕਾਲੀ ਦਲ ਦੇ ਕਾਡਰ ਨੇ ਅਕਾਲੀ ਦਲ ਨੂੰ ਛੱਡਤਾ, ਵੋਟਾਂ ਨਹੀਂ ਪਾਈਆਂ ਐਂਡ ਵਰਕਰ ਵੀ ਪਾਸੇ ਹਟ ਗਿਆ ਤੇ ਬਹੁਤ ਸੀਰੀਅਸ ਜਿਹੜੀ ਹੈਗੀ ਆ ਪਾਰਟੀ ਦੀ ਸਿਚੁਏਸ਼ਨ ਬਣ ਗਈ।
ਜੀ, ਜੀ, ਹੂੰ
ਉਸ ਸੀਰੀਅਸਨੈਸ ਨੂੰ ਦੇਖਦੇ ਹੋਏ ਸਾਰੇ ਆਪਣੇ ਲੀਡਰਸ ਨੇ, ਚਲੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਈਆਂ ਨੇ ਅਪਰੋਚ ਕੀਤਾ ਵੀ ਆਪਾਂ ਨੂੰ ਕੁਝ ਫੈਸਲਾ ਕਰਨਾ ਚਾਹੀਦਾ ਜਾਂ ਜੋ ਲੋਕ ਚਾਹੁੰਦੇ ਨੇ, ਜੋ ਪਬਲਿਕ ਦੀ ਡਿਮਾਂਡ ਆ, ਜਿਹੜੇ ਵਰਕਰਾਂ ਦੀ ਜਿਹੜੀ ਭਾਵਨਾ ਆ, ਆਪਾਂ ਨੂੰ ਉਹਦੇ ਮੁਤਾਬਕ ਫੈਸਲਾ ਲੈਣ ਦੀ ਲੋੜ ਆ।
ਹੂੰ ਹੂੰ ਜੀ।
ਤੇ ਚਲੋ ਨਹੀਂ ਉਸ ਗੱਲ ਨੂੰ ਸਵੀਕਾਰ ਕੀਤਾ ਪਾਰਟੀ ਲੀਡਰਸ਼ਿਪ ਨੇ, ਤੇ ਇਹ ਸਾਰਾ ਜਿਹੜਾ ਦਬਾਅ ਸੀ, ਜਿਹੜੀ ਭਾਵਨਾ ਸੀ ਜਾਂ ਜੋ ਮੰਗ ਸੀਗੀ, ਡਿਮਾਂਡ ਸੀ, ਇਹ ਸੀਗੀ ਸਾਰੀ ਅਕਾਲੀ ਦਲ ਦੇ ਵਰਕਰਸ ਦੀ ਐਂਡ ਅਕਾਲੀ ਦਲ ਦੇ ਸਪੋਰਟਰਸ ਦੀ।
ਜੀ ਓਕੇ।
ਅਸੀਂ ਉਹ ਜਿਹੜੀ ਸਿੱਖ ਪੰਥ ਨੂੰ ਜਿਹੜਾ ਫੈਸਲਾ ਤਕੜਾ ਕਰਦਾ, ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਜਿਹੜਾ ਕੋਈ ਕਦਮ ਚੱਕ ਸਕਦੇ ਹਾਂ ਅਸੀਂ ਉਸ ਉਸ ਗੱਲ ਨੂੰ ਲੈ ਕੇ ਸਾਰਿਆਂ ਨੇ ਮਨ ਬਣਾਇਆ ਕਿ ਬਾਰ-ਬਾਰ ਲੀਡਰਸ਼ਿਪ ਨੂੰ ਕਿਹਾ ਕਿ ਆਪਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਜਾਚਨਾ ਕਰੀਏ, ਪਸ਼ਚਾਤਾਪ ਕਰਕੇ ਆਈਏ ਤੇ ਜਿਹੜੀਆਂ ਗਲਤੀਆਂ ਹੋਈਆਂ ਕਬੂਲਦੇ ਹੋਏ ਉਹਨਾਂ ਗਲਤੀਆਂ ਦੀ ਜਿਹੜੀ ਹੈਗੀ ਆ ਸਜ਼ਾ ਗੁਰੂ ਸਾਹਿਬ ਸਾਨੂੰ ਦੇਣ ਤੇ ਅਸੀਂ ਉਹਦੀ ਸੇਵਾ ਕਰਕੇ ਆਈਏ ਤਾਂ ਕਿ ਆਪਣੇ ਆਪ ਨੂੰ ਥੋੜਾ ਬਹੁਤਾ ਸੁਰਖਰੂ ਕਰੀਏ ਸੰਗਤਾਂ ਦੇ ਅੱਗੇ।
ਜੀ, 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 ਪਰ ਨਾਲ ਹੀ ਤੁਸੀਂ ਇਹ ਵੀ ਮੰਗ ਕੀਤੀ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ।
ਇਹ ਦੇਖੋ ਸੰਧੂ ਸਾਹਿਬ, ਇਹ ਕੱਲਾ ਕੱਲਾ ਜਿਹੜਾ ਪੰਥ ਦਰਦੀ ਕਹਿ ਰਿਹਾ ਕੱਲਾ ਕੱਲਾ ਪੰਜਾਬੀ ਇਸ ਭਾਵਨਾ ਨੂੰ ਲੈ ਕੇ ਬੈਠਾ ਆ।
ਜੀ, ਹੂੰ ਹੂੰ
ਇਹ ਸਾਡੀ ਆਪਣੀ ਨਹੀਂ ਹੈ, ਉਹ ਅਸੀਂ ਕੋਈ ਪਰਸਨਲ ਸਾਡਾ ਕੋਈ ਇਹਦੇ 'ਚ ਇੰਟਰਸਟ ਨਹੀਂਗਾ, ਕੋਈ ਪਰਸਨਲ ਐਂਬੀਸ਼ਨ ਨਹੀਂ ਹੈਗਾ।
ਜੀ, ਓਕੇ।
ਬਟ ਜੋ ਵਰਕਰਸ ਦੀ ਡਿਮਾਂਡ ਆ, ਜੋ ਪੰਜਾਬ ਦੇ ਲੋਕ ਚਾਹੁੰਦੇ ਆ, ਅਕਾਲੀ ਦਲ ਨਾਲ ਪਿਆਰ ਕਰਦੇ ਆ, ਅਕਾਲੀ ਦਲ ਨੂੰ ਉਹ ਸਟਰੈਂਥਨ ਹੋਣਾ ਦੇਖਣਾ ਚਾਹੁੰਦੇ, ਤਕੜਾ ਹੋਣਾ ਦੇਖਣਾ ਚਾਹੁੰਦੇ ਆ।
ਹੂੰ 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 ਹੂੰ
ਲੇਕਿਨ ਉਹਦੇ ਅੱਗੇ ਬੜਾ ਵੱਡਾ ਇੱਕ ਸਟੰਬਲਿੰਗ ਬਲੌਕ ਆ, ਬੜਾ ਵੱਡਾ ਰੋਡ ਬਲੌਕ ਆ।
ਹਾਂ ਹਾਂ
that is ਵੀ ਜਿਹੜੀ ਲੀਡਰਸ਼ਿਪ ਤੋਂ ਅਕਾਲੀ ਵਰਕਰ, ਅਕਾਲੀ ਕਾਡਰ ਸੈਟੀਸਫਾਈਡ ਨਹੀਂਗਾ।
ਓਕੇ।
ਲੱਖ ਯਤਨ ਕਰੇ ਲੀਡਰਸ਼ਿਪ, ਬੜਾ ਯਤਨ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਦੇ ਵਿੱਚ, ਉਹਦੇ 'ਚ ਕੋਈ ਦੋ ਰਾਵਾਂ ਨਹੀਂ ਗਈਆਂ, ਬਟ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ।
ਹੂੰ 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 ਹੂੰ
ਜਾਂ ਤਾਂ ਫਿਰ ਅਸੀਂ ਘਰ ਬੈਠ ਜਾਂਦੇ ਆਰਾਮ ਨਾਲ ਤੇ ਠੀਕ ਆ, ਜਿਹੜੇ ਵਰਕਰ ਆ, ਆਪਣੇ ਲੀਡਰ ਆ, ਉਹ ਖਿੰਡ ਖੁੰਡ ਜਾਣੇ ਸੀਗੇ ਤੇ ਫਿਰ ਤਾਂ ਇੱਕ ਤਰ੍ਹਾਂ ਦਾ ਆਪਣੇ ਛੱਡ ਕੇ ਬੈਠਣ ਵਾਲੀ ਗੱਲ ਸੀ। ਪਰ ਇਹ ਵੀ ਅਸੀਂ ਸੋਚਿਆ ਕਿ ਜੇ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਆ ਤੇ ਸਾਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਫਰਜ਼ ਅਦਾ ਕਰਨਾ ਚਾਹੀਦਾ।
ਸੋ ਤੁਹਾਨੂੰ ਲੱਗਦਾ ਵਾ ਕਿ ਸੁਖਬੀਰ ਸਿੰਘ ਬਾਦਲ ਦੇ ਪਾਸੇ ਹਟਣ ਤੋਂ ਇਲਾਵਾ ਹੋਰ ਕੋਈ ਇਲਾਜ ਨਹੀਂਗਾ?
ਦੇਖੋ, ਇਹਦੇ ਵਿੱਚ ਜੇ ਆਪਾਂ ਦੇਖੀਏ ਕਿ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਦਾ ਜੋ ਰਿਜ਼ਲਟ ਅਕਾਲੀ ਦਲ ਦਾ ਆਇਆ, ਉਹਦੇ ਵਿੱਚ ਲਗਾਤਾਰ ਡਿਕਲਾਈਨ ਹੁੰਦੀ ਗਈ ਆਪਣੀ VOTING percentage ਤੇ ਸੀਟਾਂ ਵੀ ਨਹੀਂ ਆਈਆਂ, ਤੇ ਜਿਹੜਾ ਇੱਕ ਨੈਰੇਟਿਵ ਬਣ ਗਿਆ ਲੋਕਾਂ ਦੇ ਮਨ 'ਚ, ਇੱਕ ਭਾਵਨਾ ਬਣ ਗਈ, ਇੱਕ ਜਿਹਦਾ ਕਹਿ ਲਓ ਐਟਮੋਸਫੀਅਰ ਕ੍ਰੀਏਟ ਹੋ ਗਿਆ ਵੀ ਜਿਹੜੀਆਂ ਗਲਤੀਆਂ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਹੋਈਆਂ, ਉਹ ਗਲਤੀਆਂ ਨੂੰ ਲੋਕ ਨਹੀਂ ਭੁਲਾ ਰਹੇ।
ਜੀ, ਹੂੰ ਹੂੰ ਜੀ, ਓਕੇ।
ਚਾਹੇ ਚਾਹੇ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰ ਲਈ, ਅਖੰਡ ਪਾਠ ਸਾਹਿਬ ਤੋਂ ਬਾਅਦ ਉੱਥੇ ਹੱਥ ਜੋੜ ਕੇ ਖਿਮਾ ਮੰਗ ਲਈ, ਪਰ ਉਹ ਪਰੰਪਰਾ ਜਿਹੜੀ ਸੀਗੀ ਸਿੱਖ ਪੰਥ ਦੀ, ਉਹ ਨਹੀਂ ਅਪਣਾਈ ਗਈ। ਇਸ ਕਰਕੇ ਲੋਕ ਉਹਨੂੰ ਵੀ ਨਹੀਂ ਪ੍ਰਵਾਨ ਕਰ ਰਹੇ।
ਜੀ।
ਤੇ ਜੇ ਹੁਣ ਆਪਣੇ ਬਾਰ-ਬਾਰ ਆਪਾਂ ਉਸ ਟੈਸਟ ਵਿੱਚੋਂ ਆਪਣੇ ਕਿਸੇ ਆਪਣੇ ਕੰਢੇ ਨਹੀਂ ਪਹੁੰਚਦੇ, ਕਿਸੇ ਮੁਕਾਮ ਤੇ ਨਹੀਂ ਆਪਾਂ ਆਪਣੇ ਲੱਗਦੇ, ਤੇ ਫਿਰ ਲੋਕ ਇਹ ਚਾਹੁੰਦੇ ਆ ਕਿ ਅਕਾਲੀ ਦਲ ਨੂੰ ਵੱਡੇ ਫੈਸਲੇ ਲੈ ਕੇ ਅੱਗੇ ਲੈ ਕੇ ਆਉਣਾ ਚਾਹੀਦਾ, ਚਾਹੇ ਕੋਈ ਧਾਰਮਿਕ ਹੋਵੇ, ਰਾਜਸੀ ਸ਼ਖਸੀਅਤ ਹੋਵੇ, ਉਹ ਅਕਾਲੀ ਦਲ ਨੂੰ ਉਹ ਉਹਦੀ ਰਹਿਨਮਾਈ ਕਰੇ। ਜਿਹੜੀ ਅਸੀਂ ਇਹ ਗੱਲ ਆਖੀ ਆ, ਪਰ ਇਹ ਅਕਾਲੀ ਦਲ ਦੇ ਫਾਇਦੇ ਵਾਸਤੇ ਆ, ਅਕਾਲੀ ਦਲ ਦੇ ਚੰਗੇ ਭਵਿੱਖ ਵਾਸਤੇ ਆ। ਸੰਧੂ ਸਾਹਿਬ।
ਵਡਾਲਾ ਸਾਹਿਬ, ਸਵਾਲ ਇਹ ਉੱਠਦਾ ਵਾ ਕਿ ਜੇ ਸੁਖਬੀਰ ਬਾਦਲ ਨਹੀਂ ਤੇ ਫਿਰ ਹੋਰ ਕੌਣ? ਸੋ ਇਹਦੇ ਬਾਰੇ ਕੀ ਸੋਚਿਆ ਤੁਸੀਂ ਜਿਹੜੀ ਕੱਲ ਮੀਟਿੰਗ ਹੋਈ ਤੁਹਾਡੀ?
ਇੱਦਾਂ ਜੀ ਵੀ ਅਜੇ ਤਾਂ ਕੋਈ ਜਿਹੜੀ ਖਾਸ ਇਹ ਤੇ ਡਿਸਕਸ਼ਨ ਨਹੀਂ ਹੋਈ, ਪਰ ਇੱਕ ਗੱਲ ਹੈ ਜੀ ਵੀ ਜਿਹੜੀ ਗੱਲ ਆ ਆਪਾਂ ਕਈ ਲੀਡਰ ਕਹਿ ਦਿੰਦੇ ਆ ਵੀ ਚਲੋ ਸੁਖਬੀਰ ਸਿੰਘ ਬਾਦਲ ਨੇ ਆਪਣਾ ਇਨੀਸ਼ੀਏਟਿਵ ਲਿਆ, ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਉਹਨਾਂ ਦੀ ਬੜੀ ਕੰਟਰੀਬਿਊਸ਼ਨ ਹੈਗੀ ਹੈ ਕਈ ਸੈਕਟਰਸ ਵਿੱਚ, ਕਈ ਖੇਤਰਾਂ 'ਚ, no doubt about that.
ਹੂੰ ਹੂੰ ਹੂੰ
But ਜੇ ਆਪਾਂ ਜ਼ਿੰਦਗੀ ਦਾ ਕੋਈ ਵੀ ਜਿਹੜਾ ਸਫੇਅਰ ਦੇਖੀਏ, ਜੇ ਇਹ ਕਹਿਣਾ ਪੈਣਾ ਆ, no one is indispensable in any form of ਆਪਣੇ life, in any sphere of life.
ਜੀ ਜੀ
ਜੇ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਵੀ ਅਕਾਲੀ ਦਲ ਤੇ ਚੱਲ ਰਿਹਾ ਸੀ, ਅਕਾਲੀ ਦਲ ਦੇ ਪਹਿਲਾਂ ਵੀ ਪ੍ਰਧਾਨ ਸੇਵਾ ਕਰਦੇ ਆਏ, ਤੇ ਗਾਂਹ ਵੀ ਸਮਾਂ ਬਦਲਣਾ ਆ, ਸਮਾਂ ਬਦਲਣਾ ਤੇ ਅੱਗੇ ਵੀ ਗਾਂਹ ਕਿਸੇ ਹੋਰ ਨੇ ਸੇਵਾ, ਅਗਲੀ ਜਨਰੇਸ਼ਨ ਨੇ ਸੇਵਾ ਕਰਨੀ ਆ।
ਜੀ ਹੂੰ ਹੂੰ
ਤੇ ਸੁਖਬੀਰ ਸਿੰਘ ਬਾਦਲ ਤਾਂ ਆਪ ਆਖਦੇ ਆ ਕਿ ਸਾਡੇ ਘਰ ਦੀ ਜਗੀਰ ਨਹੀਂ, ਸਾਡੀ ਇਹ ਘਰ ਦੀ ਪਾਰਟੀ ਨਹੀਂ ਹੈਗੀ। ਤੇ ਜੇ ਹੁਣ ਲੋਕ
ਪਰ ਕੋਈ ਗੁਰਪ੍ਰਤਾਪ ਜੀ, ਕੱਲ ਕੋਈ ਕੋਈ ਮੀਟਿੰਗ ਦੇ ਵਿੱਚ ਕੋਈ ਦੋ ਸ਼ਖਸੀਅਤ, ਧਾਰਮਿਕ ਸ਼ਖਸੀਅਤ ਦੇ ਨਾਮ ਹੀ ਕੋਈ ਆਏ ਆ, ਕੁਝ ਕਮੇਟੀ ਬਣਨ ਦੇ ਵੀ ਬਾਰੇ ਵੀ ਵਿਚਾਰ ਹੋਇਆ ਕੋਈ?
ਦੇਖੋ, ਇਹ ਤਾਂ ਇਨਫਾਰਮਲੀ ਡਿਸਕਸ ਹੋਇਆ, ਇਨਫਾਰਮਲੀ, ਫਾਰਮਲ ਲੈਵਲ ਤੇ ਮੀਟਿੰਗ ਨਹੀਂ ਕੋਈ ਡਿਸਕਸ਼ਨ ਹੋਈ, ਪਰ ਲੀਡਰਸ ਆਪਣੇ ਵਿੱਚ ਇਹ ਡਿਸਕਸ ਕਰਦੇ ਕਰਕੇ ਉਹਨਾਂ ਨੂੰ ਆਪਣੇ ਵਿਦੇਸ਼ਾਂ ਵਿੱਚੋਂ ਐਨ ਆਰ ਆਈਜ਼ ਅਪਰੋਚ ਕਰ ਰਹੇ ਆ, ਕਈ ਉਹਨਾਂ ਨੂੰ ਸੁਝਾਅ ਦੇ ਰਹੇ ਨੇ।
ਹੂੰ ਜੀ
ਉਹਦੇ 'ਚ ਕਈ ਸੰਤ ਮਹਾਂਪੁਰਖ ਨੇ ਜਿਨ੍ਹਾਂ ਦੇ ਸਥਾਨਾਂ ਦੀ ਬਹੁਤ ਮਾਨਤਾ ਆ, ਉਹਨਾਂ ਬਾਰੇ ਆਪਣੇ ਸੁਝਾਅ ਰਹੇ ਵੀ ਉਹਨਾਂ ਨੂੰ ਤੁਸੀਂ ਇਹ ਜਿਹੜੀ ਸੇਵਾ ਲਾਓ, ਜਾਂ ਕੋਈ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਸਿੰਘ ਸਾਹਿਬਾਨਾਂ ਚੋਂ ਆ, ਉਹਨਾਂ ਦਾ ਨਾਮ ਵੀ ਜ਼ਿਕਰ ਹੋਇਆ।
ਜੀ
ਬਟ ਇਹ ਇਹ ਸਾਰਾ ਟੋਟਲੀ ਇਨਫਾਰਮਲ ਸੀਗਾ।
ਮੈਂ ਮੈਂ ਗੁਰਪ੍ਰਤਾਪ ਜੀ ਦੋ ਪਾਰਟਿਕੂਲਰਲੀ ਨਾਂ ਲੈਣਾ ਚਾਹੁੰਦਾ ਵਾਂ, ਸੰਤ ਸੇਵਾ ਸਿੰਘ ਰਾਮਪੁਰ ਖੇੜਾ ਤੇ ਗਿਆਨੀ ਹਰਪ੍ਰੀਤ ਸਿੰਘ। ਕੀ ਇਹ ਦੋਵੇਂ ਨਾਂ ਨਾਵਾਂ ਬਾਰੇ ਸੁਝਾਅ ਆਇਆ ਕਿਤੋਂ?
ਬਿਲਕੁਲ ਆਇਆ ਜੀ ਸੰਧੂ ਸਾਹਿਬ, ਬਿਲਕੁਲ ਜੀ। ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਤੇ ਉਹਨਾਂ ਦਾ ਜ਼ਿਕਰ ਬਾਹਰੋਂ ਸੰਗਤ ਨੇ ਕੀਤਾ ਸੀਗਾ ਤੇ ਉਹਨਾਂ ਨੇ ਥੋੜੀ ਬਹੁਤੀ ਆਪਣੀ ਹਾਮੀ ਵੀ ਭਰੀ ਸੀ ਵੀ ਚਲੋ ਕਰਕੇ ਉਹ ਪਹਿਲਾਂ ਤੋਂ ਹੀ ਪੰਥ ਨਾਲ ਜੁੜੇ ਨੇ।
ਓਕੇ। ਹੂੰ
ਉਹਨਾਂ ਦੇ ਜਿਹੜੇ ਵੱਡੇ ਆਪਣੇ ਮਹਾਂਪੁਰਖ ਸਨ, ਉਹਨਾਂ ਨੇ ਆਪਣੇ ਧਰਮਯੁੱਧ ਮੋਰਚੇ ਵਿੱਚ ਉਹਨਾਂ ਨੇ ਆਪਣੇ ਪ੍ਰਾਣ ਤਿਆਗੇ ਸੀਗੇ ਤੇ ਗ੍ਰਿਫਤਾਰੀ ਦਿੱਤੀ ਸੀ ਬਹੁਤ ਵੱਡਾ ਜਥਾ ਲੈ ਕੇ ਧਰਮਯੁੱਧ ਮੋਰਚੇ 'ਚ,
ਹੂੰ ਹੂੰ ਜੀ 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 ਸਰਦਾਰ ਹਰਨਾਮ ਸਿੰਘ, ਸੰਤ ਹਰਨਾਮ ਸਿੰਘ, ਬਿਲਕੁਲ ਯਾਦ ਹੈ ਮੈਨੂੰ।
ਸੰਤ ਬਾਬਾ ਹਰਨਾਮ ਸਿੰਘ ਜੀ, ਬਿਲਕੁਲ ਜੀ, ਤੁਹਾਨੂੰ ਪਤਾ।
ਜੀ ਜੀ।
ਐਂਡ then ਉਹਨਾਂ ਦਾ ਜ਼ਿਕਰ ਐਨ ਆਰ ਆਈਜ਼ ਵੱਲੋਂ ਜਾਂ ਇੱਥੋਂ ਸੰਗਤ ਵੱਲੋਂ ਹੋਇਆ।
ਤੇ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਜ਼ਿਕਰ ਹੋਇਆ, ਜਿਹੜੇ ਸਾਬਕਾ ਐਕਟਿੰਗ ਜਥੇਦਾਰ ਸੀ ਅਕਾਲ ਤਖਤ ਦੇ?
ਉਹਨਾਂ ਨੇ ਉਹਨਾਂ ਦਾ ਵੀ ਹੋਇਆ ਜੀ, ਉਹਨਾਂ ਦਾ ਵੀ ਹੋਇਆ,
ਓਕੇ।
ਉਹਨਾਂ ਦਾ ਵੀ ਹੋਇਆ। ਤੇ ਪਰ ਇਹ ਸਾਰੀਆਂ ਇਨਫਾਰਮਲ ਡਿਸਕਸ਼ਨਸ ਆ, ਹਜੇ ਕੋਈ ਮਤਲਬ ਬੜੇ ਠੋਸ ਲੈਵਲ ਤੇ ਹਜੇ ਕੋਈ ਇਹ ਗੱਲ ਆਪਣੇ ਕਿਸੇ ਤਰੀਕੇ ਨਾਲ ਨਹੀਂ ਡਿਸਕਸ ਹੋਈ।
ਹੂੰ ਹੂੰ ਮੈਂ ਸੁਣਿਆ ਵਾ ਵੀ ਇਹ ਵੀ ਫੈਸਲਾ ਕੀਤਾ ਜਾਂ ਡਿਸਕਸ਼ਨ ਹੋਈ ਕਿ ਦੋ ਕਮੇਟੀਆਂ ਬਣਨੀਆਂ ਚਾਹੀਦੀਆਂ, ਇੱਕ ਨੌਜਵਾਨ ਲੀਡਰਾਂ ਦੀ ਔਰ ਇੱਕ ਜਿਹੜੇ ਸੀਨੀਅਰ ਲੀਡਰਸ ਨੇ। ਇਹ ਸਹੀ ਆ?
ਬਿਲਕੁਲ ਸਹੀ ਆ ਜੀ।
ਹਾਂ ਹਾਂ
ਇੱਦਾਂ ਹੈ ਜੀ, ਇੱਕ ਜਿਹੜੀ ਯੰਗ ਲੀਡਰਸ਼ਿਪ ਆ, ਜਿਹਦਾ ਕਲੀਨ ਇਮੇਜ ਆ, ਉਹਨੂੰ ਵੀ ਲੋਕ ਚਾਹੁੰਦੇ ਕਿ ਉਹ ਮੂਹਰੇ ਆਉਣ, ਮੂਹਰੇ ਆ ਕੇ ਆਪਣਾ ਯੋਗਦਾਨ ਪਾਉਣ।
ਹੂੰ ਹੂੰ ਓਕੇ
ਤੇ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਦਾ ਐਕਸਪੀਰੀਅੰਸ ਦੇਖਦੇ ਹੋਏ, ਉਹਨਾਂ ਦਾ ਪੰਜਾਬ ਦੇ ਆਪਣੇ ਵੱਖ-ਵੱਖ ਏਰੀਆਜ਼ ਵਿੱਚ ਹੋਲਡ ਹੈ ਆਪਣਾ, ਉਹਨਾਂ ਦੀ ਵੀ ਆਪਣੀ ਜਿਹੜੀ ਹੈਗੀ ਆ ਅਗਵਾਈ ਦੀ ਲੋੜ ਆ।
ਹੂੰ ਹੂੰ
ਸੋ ਇਹ ਤਾਂ ਮਤਲਬ ਕਲੈਕਟਿਵਲੀ ਚੱਲਣ ਦਾ ਜਿਹੜਾ ਵਿਚਾਰ ਬਣਾਇਆ ਸਾਰਿਆਂ ਨੇ ਇਸ ਤਰੀਕੇ ਨਾਲ।
ਇੱਕ ਗੁਰਪ੍ਰਤਾਪ, ਇੱਕ ਤੁਹਾਡੇ ਤੇ ਇਲਜ਼ਾਮ ਲੱਗਦਾ ਜਿਹੜੀ ਤੁਸੀਂ ਸਾਰਿਆਂ ਨੇ ਕੱਲ ਮੀਟਿੰਗ ਕੀਤੀ ਆ ਕਿ ਇਹਦੇ ਚੋਂ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਭਾਜਪਾ ਦੇ ਪਿੱਠੂ ਨੇ। ਇਹ ਸ਼ਬਦ ਵੀ ਇਸਤੇਮਾਲ ਹੋਇਆ, ਭਾਜਪਾ ਦੇ ਪਿੱਠੂ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੰਧੂ ਸਾਹਿਬ, ਤੁਸੀਂ ਬੜੇ ਸਿਆਣੇ ਜਰਨਲਿਸਟ ਵੀ ਹੋ, ਵੱਡੇ ਭਰਾ ਹੋ, ਸਾਨੂੰ ਤਾਂ ਬੜਾ ਮਾਣ ਹੈ, ਪੀਪੀਐਸ ਦੇ ਤੁਸੀਂ ਅਲੂਮਨਾਈ ਹੋ ਤੇ ਅਸੀਂ ਤਾਂ ਬਹੁਤ ਇੱਕ ਰੋਲ ਮਾਡਲ ਵਾਂਗੂ ਦੇਖਦੇ ਰਹੇ ਹਾਂ ਅਸੈਂਬਲੀ ਵਿੱਚ ਵੀ।
ਜੀ ਜੀ।
ਚਲੋ ਤੁਹਾਨੂੰ ਪਰਮਾਤਮਾ ਨੇ ਕਿਰਪਾ ਕੀਤੀ, ਤੁਹਾਡੇ ਤੇ ਬਖਸ਼ਿਸ਼ ਕੀਤੀ, ਤੁਸੀਂ ਸੇਵਾ ਕੀਤੀ ਪੰਜ ਸਾਲ। ਬੀਜੇਪੀ ਦਾ ਜਿਹੜਾ ਨੈਰੇਟਿਵ ਆ, ਇਹ ਤਾਂ ਜਾਣ ਬੁੱਝ ਕੇ ਅੱਗੇ ਪਹਿਲਾਂ ਹੁੰਦਾ ਸੀ ਵੀ ਇਹ ਕਾਂਗਰਸ ਦੇ ਪਿੱਠੂ ਆ, ਅੱਜ ਬੀਜੇਪੀ ਦੇ ਕਹਿ ਰਹੇ ਆ।
ਹੂੰ ਹੂੰ ਜੀ।
ਸੋਸ਼ਲੀ ਜਾਂ ਆਪਣੇ ਕਿਸੇ ਦੇ ਪਰਸਨਲ ਤਾਲਾਕਾਤ ਹੋ ਸਕਦੇ ਨੇ ਵੀਹ ਵਾਰ, ਜ਼ਾਤੀ ਤੌਰ ਤੇ ਕਿਸੇ ਦੇ ਸੰਬੰਧ ਹੋ ਸਕਦੇ ਆ, ਪਰ ਇਹ ਤਾਂ ਜਿਹੜਾ ਕਹਿ ਲਓ ਵੀ ਸਵਾਲ ਤਾਂ ਉਹਨਾਂ ਤੇ ਖੜਾ ਹੁੰਦਾ ਜਿਨ੍ਹਾਂ ਨੇ ਮਿਨਿਸਟਰ ਮਿਨਿਸਟਰ ਬਣੇ, ਜਿਨ੍ਹਾਂ ਨੇ ਸਰਕਾਰਾਂ ਹੰਡਾਈਆਂ ਭੋਗੀਆਂ, ਇੰਨਾ ਲੰਬਾ ਸਮਾਂ ਐਨਡੀਏ ਦਾ ਸਾਥ ਦਿੱਤਾ।
ਜੀ। ਹੂੰ
ਹੁਣ ਮੈਂ ਬਾਕੀ ਗੱਲਾਂ 'ਚ ਨਹੀਂ ਜਾਂਦਾ, ਪਰ ਇਹ ਸਮਾਂ ਨਹੀਂ ਵੀ ਉਹ ਆਪਾਂ ਨੂੰ ਉਸ ਉਸ ਸਰਕਾਰਾਂ ਜਾਣ ਦਾ ਕੁਝ ਪੰਜਾਬ ਨੂੰ ਜਾਂ ਅਕਾਲੀ ਦਲ ਨੂੰ ਕੀ ਪ੍ਰਾਪਤ ਹੋਇਆ।
ਜੀ।
ਬਟ ਜੇ ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਗੱਲ ਕਰੋ ਤੇ ਉਹਨਾਂ ਨੇ ਕੋਈ ਫੇਵਰ ਨਹੀਂ ਲਿਆ ਪ੍ਰਾਈਮ ਮਿਨਿਸਟਰ ਮੋਦੀ ਤੋਂ।
ਹੂੰ ਜੀ।
ਸਰਦਾਰ ਦਰਸ਼ਨ ਸਿੰਘ ਧਾਰੀਵਾਲ ਨੇ ਕੋਈ ਤੇ ਕੋਈ ਅਹਿਸਾਨ ਨਹੀਂ ਪ੍ਰਾਈਮ ਮਿਨਿਸਟਰ ਮੋਦੀ ਦਾ।
ਜੀ
ਪ੍ਰੇਮ ਸਿੰਘ ਚੰਦੂਮਾਜਰਾ ਜੀ ਚਾਹੁੰਦੇ ਸੀ ਕਿ ਬੀਜੇਪੀ ਨਾਲ ਕਰ ਲਓ because he was fighting an election from Anandpur Sahib.
ਜੀ
Har candidate ਚਾਹੁੰਦਾ ਕਿ ਮੈਨੂੰ ਮੈਨੂੰ ਸਟਰੈਂਥ ਮਿਲੇ ਤੇ ਮੇਰੇ ਨਾਲ ਇੱਕ ਪਾਰਟੀ ਜੁੜੇ।
ਬਿਲਕੁਲ ਠੀਕ ਹੈ।
ਪੰਜਾਬ ਦੇ ਵਿਰੁੱਧ ਕੋਈ ਹੋ ਗੱਲ ਹੋਵੇ ਜਾਂ ਸਿੱਖ ਪੰਥ ਦਾ ਜਿਸ ਗੱਲ ਨੇ ਕੋਈ ਨੁਕਸਾਨ ਲਾਈ ਜਾਂ ਢਾਹ ਲਾਈ ਹੋਵੇ, ਉਹ ਕਿਸੇ ਨੇ ਨਹੀਂ ਐਦਾਂ ਦਾ ਕੰਮ ਕੀਤਾ, ਨਾ ਕੋਈ ਕਿਸੇ ਦਾ ਕਿਸੇ ਤੇ ਕੋਈ ਐਦਾਂ ਦਾ ਇਲਜ਼ਾਮ ਲੱਗਾ ਆ।
ਹੂੰ ਹੂੰ
ਇਹ ਤਾਂ ਜਸਟ ਇੱਕ ਫਾਲਸ ਨੈਰੇਟਿਵ ਕ੍ਰੀਏਟ ਕਰਨ ਲਈ ਵੀ ਬੀਜੇਪੀ ਦੇ ਨਾਲ, ਬੀਜੇਪੀ ਦੇ ਤਾਂ ਸਾਰਿਆਂ ਨਾਲ ਸੰਬੰਧ ਆ। ਕਿਹਦੇ ਸੰਬੰਧ ਨਹੀਂ ਬੀਜੇਪੀ ਨਾਲ, ਦੱਸੋ ਜੀ?
ਹੂੰ ਹੂੰ
ਅਕਾਲੀ ਲੀਡਰਸ਼ਿਪ 'ਚ ਸਾਰਿਆਂ ਦੇ ਆ। ਜਿਹੜੇ ਅੱਜ ਉਧਰ ਬੈਠੇ ਆ, ਉਹ ਵੀ ਇਲੈਕਸ਼ਨ ਲੜੇ ਵਿੱਚੋਂ ਕਈ, ਉਹ ਵੀ ਚਾਹੁੰਦੇ ਸੀ ਬੀਜੇਪੀ ਨਾ ਹੋ ਜਾਵੇ ਏਦਾਂ।
ਜੀ।
ਸੋ ਇਹ ਇਹ ਤਾਂ ਬਿਲਕੁਲ ਅਨਜਸਟੀਫਾਈਡ ਆ।
ਲਾਸਟ ਸਵਾਲ ਹੈ ਮੇਰਾ ਗੁਰਪ੍ਰਤਾਪ ਜੀ, ਹੁਣ ਇਸ ਵੇਲੇ ਇੰਜ ਲੱਗ ਰਿਹਾ ਵੀ ਪਾਰਟੀ ਜਿਹੜੀ ਆ ਉਹ ਦੋ ਫਾੜ ਹੋਣ ਜਾ ਰਹੀ ਆ। ਇਹਦਾ ਕੋਈ ਬਚ ਬਚਾ ਹੋ ਸਕਦਾ ਵਾ, ਕੋਈ ਸੁਲ੍ਹਾ ਸਫਾਈ ਦੁਬਾਰਾ ਹੋ ਸਕਦੀ ਆ? ਉਹਦੇ ਵਾਸਤੇ ਤੁਹਾਡੇ ਰਸਤੇ ਖੁੱਲੇ ਨੇ ਕਿ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ ਔਰ ਕਲੈਕਟਿਵ ਲੀਡਰਸ਼ਿਪ ਫਿਰ ਇਕੱਠੀ ਰਵੇ?
ਬਿਲਕੁਲ ਜੀ ਸੰਧੂ ਸਾਹਿਬ, ਇਹ ਬੜਾ ਇੰਪੋਰਟੈਂਟ ਤੁਹਾਡਾ ਕੁਐਸਚਨ ਆ ਤੇ ਅਸੀਂ ਤਾਂ ਬਿਲਕੁਲ ਨਹੀਂ ਚਾਹੁੰਦੇ ਕਿ ਪਾਰਟੀ ਦੋ ਫਾੜ ਹੋਵੇ, ਪਾਰਟੀ 'ਚ ਡਿਵੀਜ਼ਨ ਕ੍ਰੀਏਟ ਹੋਵੇ।
ਹੂੰ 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 ਹੂੰ
ਇਹ ਦੇਖੋ, again the onus rest those people who are at the helm of affairs.
Right.
ਉਹਨਾਂ ਦੇ ਉਹਨਾਂ ਦੇ ਓਨਸ ਆ ਇਹ, ਉਹਨਾਂ ਦੀ ਜ਼ਿੰਮੇਵਾਰੀ ਆ। ਉਹ ਸੱਦ ਕੇ ਗੱਲ ਕਰਨ ਆਪਣੇ ਕਲੀਗਸ ਨਾਲ, ਜਿਹੜੇ ਅਜੇ ਪਰਸੋਂ ਚੌਥ ਇਕੱਠੇ ਬੈਠੇ ਸੀਗੇ, ਸਾਰਿਆਂ ਨੇ ਗੱਲ ਕਰਨ, ਇਹਦਾ ਕੋਈ ਵੇ ਆਊਟ ਕੱਢਣ।
ਹੂੰ ਹੂੰ
ਅਸੀਂ ਫੇਰ ਮੈਂ ਕਹਿੰਦਾ ਆ ਕਿ ਦੇਖੋ, ਇੱਕ ਤਾਂ ਪਾਰਟੀ ਦੀ ਜਿਹੜੀ ਪ੍ਰਧਾਨਗੀ ਆ, ਇੱਕ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਚਾਹੇ ਉਹ ਲੈਜਿਸਲੇਟਿਵ ਕਰ ਲਓ ਜਾਂ ਚਲੋ ਦੂਸਰੀ ਆਪਣੀ ਲੀਡਰਸ਼ਿਪ ਕਰ ਲਓ ਜਿਹੜੀ ਆਪਣੇ ਲੈਜਿਸਲੇਟਰ ਨੂੰ ਦੇਖ ਲਈ ਦੇਖਦੀ ਆ।
ਜੀ, ਜੀ।
ਸੋ ਇਹਦੇ ਵਿੱਚ ਕੋਈ ਕਈ ਤਰੀਕੇ ਨਾਲ ਇਹਦੇ ਚ ਆਪਾਂ ਵੇ ਆਊਟ ਕੱਢ ਸਕਦੇ ਆ, ਜੇ ਕੋਈ ਆਪਣਾ ਇਹ ਆਪਣਾ ਕੋਈ ਆਪਣੇ ਇਨੀਸ਼ੀਏਟਿਵ ਲਵੇ, ਕੋਈ ਆਪਣੇ ਕਦਮ ਚੁੱਕੇ। ਤੇ ਅਸੀਂ ਨਹੀਂ ਚਾਹੁੰਦੇ ਪਾਰਟੀ ਟੁੱਟੇ।
ਪਰ ਕੱਲ ਦੀ ਮੀਟਿੰਗ ਤੋਂ ਬਾਅਦ ਗੁਰਪ੍ਰਤਾਪ, ਕੱਲ ਦੀ ਮੀਟਿੰਗ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕੱਲ ਵੀ ਸ਼ਾਮ ਨੂੰ ਮੀਟਿੰਗ ਹੋਈ, ਅੱਜ ਵੀ ਇੱਕ ਮੀਟਿੰਗ ਹੋਈ ਆ, ਕੋਈ ਉਸ ਤੋਂ ਬਾਅਦ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਾਇਮ ਕੀਤਾ?
ਤੇ ਰਾਬਤਾ ਸਾਡੇ ਨਾਲ ਤਾਂ ਨਹੀਂ ਕੀਤਾ ਕਿਸੇ ਨੇ ਜੀ, ਨਾ ਪਹਿਲਾਂ ਕੀਤਾ, ਨਾ ਸਾਨੂੰ ਮੀਟਿੰਗ ਵਿੱਚ ਸੱਦਿਆ ਗਿਆ।
ਜੀ, ਓਕੇ।
ਜਿਹੜੀਆਂ ਆਪਣੀਆਂ ਕੱਲ ਦੀਆਂ ਮੀਟਿੰਗ ਸੀਗੀਆਂ, ਉਹ ਤੋਂ ਪਹਿਲਾਂ ਵੀ ਹੋਈਆਂ, ਨਹੀਂ ਹੋਇਆ ਕੋਈ ਸਾਡੇ ਨਾਲ ਸੰਪਰਕ ਨਹੀਂਗਾ।
ਹੂੰ
ਪਰ ਫਿਰ ਵੀ ਅਸੀਂ ਤਾਂ ਕਹਾਂਗੇ ਉਸ ਕਿਨਾਰੇ ਤੱਕ ਲੈ ਜਾਈਏ ਜਿੱਥੇ ਪਾਰਟੀ 'ਚ ਜਿਹੜੀ ਹੈਗੀ ਆ ਡਿਵੀਜ਼ਨ ਹੋ ਜਾਵੇ।
ਜੀ ਗੁਰਪ੍ਰਤਾਪ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਆਪਾਂ ਗੱਲਬਾਤ ਕਰਦੇ ਰਵਾਂਗੇ। Thank you.
ਬਹੁਤ ਮਿਹਰਬਾਨੀ ਜੀ, thank you ਜੀ ਸੰਧੂ ਸਾਹਿਬ।